ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਕੇਜਰੀਵਾਲ ਤੋਂ ਬਾਅਦ ਹੁਣ ਸੀਐਮ ਮਾਨ ਕਰਨਗੇ ਵਿਪਾਸਨਾ 'ਚ ਸਾਧਨਾ। ਈਡੀ ਦੀ ਜਾਂਚ ਤੋਂ ਬਾਅਦ ਸੁਨੀਲ ਜਾਖੜ ਨੇ ਉਹਨਾਂ ਦੇ ਵਿਪਾਸਨਾ ਜਾਣ ਤੇ ਖੜੇ ਕੀਤੇ ਸਵਾਲ। ਚੋਣ ਡਿਊਟੀ ਲਈ Punjab ਸਰਕਾਰ ਨੇ ਨਹੀਂ ਭੇਜੀ ਅਧਿਕਾਰੀਆਂ ਦੀ ਸੂਚੀ, ਇਕੱਤੀ ਦਸੰਬਰ ਤੱਕ ਭੇਜਣੇ ਸਨ ਨਾਂ, ਭਾਰਤੀ ਚੋਣ ਕਮਿਸ਼ਨ ਨੇ ਭੇਜਿਆ ਮੁੜ ਪੱਤਰ। ਜਲੰਧਰ 'ਚ ਤੇਲ ਟੈਂਕਰ ਆਪਰੇਟਰਾਂ ਵੱਲੋਂ ਹੜਤਾਲ ਖਤਮ, ਡੀਸੀ ਤੇ ਐਸਐਸਪੀ ਨਾਲ ਮੀਟਿੰਗ ਤੋਂ ਬਾਅਦ ਲਿਆ ਫੈਸਲਾ। ਜ਼ਿਲ੍ਹਾ ਤਰਨਤਾਰਨ 'ਚ ਦਸ ਸਾਲਾ ਬੱਚੇ ਗੁਰਨੂਰ ਸਿੰਘ ਨੇ ਕੀਤਾ ਕਮਾਲ, ਬਾਰਾਂ ਵੋਲਟ ਦੀ ਪੁਰਾਣੀ ਬੈਟਰੀ ਨਾਲ ਸਜਾ ਦਿੱਤਾ ਲਾਈਟਾਂ ਨਾਲ ਸਾਈਕਲ। ਹਿੱਟ ਐਂਡ ਰਨ ਕਾਨੂੰਨ 'ਚ ਮਿਲ ਸਕਦੀ ਹੈ ਵੱਡੀ ਰਾਹਤ, ਕੇਂਦਰੀ ਗ੍ਰਹਿ ਮੰਤਰੀ ਸਕੱਤਰ ਅਜੇ ਭੱਲਾ ਨੇ ਦਿੱਤਾ ਬਿਆਨ। ਹਿੱਟ ਐਂਡ ਰਨ ਕਾਨੂੰਨ ਅਜੇ ਨਹੀਂ ਹੋਵੇਗਾ ਲਾਗੂ। ਕੋਟਕਪੂਰਾ ਤੋਂ ਵੱਡੀ ਖਬਰ, ਪੰਪਾਂ ਤੇ ਲੱਗੀਆਂ ਲਾਈਨਾਂ ਦਰਮਿਆਨ ਤੇਲ ਪਾਉਣ ਆਏ ਨੌਜਵਾਨ ਤੇ ਪੈਟਰੋਲ ਪੰਪ ਮਾਲਕ ਨੇ ਚਲਾਈ ਗੋਲੀ, ਰੇਟ ਨੂੰ ਲੈ ਕੇ ਹੋਈ ਬਹਿਸ। ਖੰਨਾ 'ਚ ਵਾਪਰਿਆ ਵੱਡਾ ਹਾਦਸਾ, ਪੁਲ ਤੇ ਤੇਲ ਨਾਲ ਭਰੇ ਟੈਂਕਰ ਨੂੰ ਲੱਗੀ ਅੱਗ, ਮੌਕੇ ਤੇ ਪਹੁੰਚਾਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਹੁਸ਼ਿਆਰਪੁਰ 'ਚ ਬਜ਼ੁਰਗ ਨਾਲ ਠੱਗੀ, ਸਸਤੇ ਭਾਅ ਤੇ ਨਕਲੀ ਸੋਨੇ ਦੇ ਸਿੱਕੇ ਦੇ ਕੇ ਠੱਗੇ ਚਾਰ ਦਸ਼ਮਲਵ ਦੋ ਲੱਖ ਰੁਪਏ। ਮੁਕਤਸਰ ਦੇ ਗਿੱਦੜਬਾਹਾ 'ਚ ਮਲੋਟ ਰੋਡ ਤੇ ਲੰਗਰ ਦੀ ਸੇਵਾ ਕਰ ਰਹੇ ਨਿਹੰਗ ਸਿੰਘ ਦੇ ਸਿਰ 'ਚ ਰਾਡ ਮਾਰ ਕੇ ਹੱਤਿਆ, ਵਾਰਦਾਤ ਤੋਂ ਬਾਅਦ ਮੁਲਜ਼ਮ ਫਰਾਰ। ਦਿੱਲੀ ਮੋਰਚੇ ਦਾ ਫਿਰ ਤੋਂ ਵੱਜਿਆ ਬਿਗਲ, ਅਠਾਰਾਂ ਉੱਤਰ ਭਾਰਤੀ ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਸਾਂਝੇ ਰੂਪ 'ਚ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ। ਅਰਜੁਨ ਅਵਾਰਡੀ ਡੀਐਸਪੀ ਦੇ ਮੱਥੇ ਤੇ ਆਰ-ਪਾਰ ਹੋਈ ਗੋਲੀ, ਸਰਕਾਰੀ ਪਿਸਤੌਲ ਵੀ ਗਾਇਬ। ਦਲਬੀਰ ਸਿੰਘ ਹੱਤਿਆਕਾਂਡ 'ਚ ਹੋਏ ਸਨਸਨੀਖੇਜ਼ ਖੁਲਾਸੇ। ਬਿਹਾਰ ਦੀ ਬੇਟੀ ਸਵਾਤੀ ਮਿਸ਼ਰਾ ਦੇ ਮੁਰੀਦ ਹੋਏ ਪੀਐਮ ਮੋਦੀ, ਰਾਮ ਆਏਂਗੇ ਭਜਨ ਨੂੰ ਸ਼ੇਅਰ ਕਰਕੇ ਕੀਤੀ ਤਾਰੀਫ। ਸੇਬੀ ਇੱਕ ਸਮਰੱਥ ਏਜੰਸੀ, ਹਿੰਡਨਬਰਗ ਮਾਮਲੇ 'ਚ ਸੁਪਰੀਮ ਕੋਰਟ ਦਾ ਵੱਡਾ ਫੈਸਲਾ, ਸੇਬੀ ਦੀ ਜਾਂਚ 'ਚ ਦਖਲ ਦੇਣ ਤੋਂ ਕੀਤਾ ਇਨਕਾਰ। ਅਸਾਮ 'ਚ ਵੱਡਾ ਹਾਦਸਾ, ਪਿਕਨਿਕ ਲਈ ਜਾ ਰਹੀ ਬੱਸ ਦੀ ਟਰੱਕ ਨਾਲ ਹੋਈ ਟੱਕਰ, ਬਾਰਾਂ ਲੋਕਾਂ ਦੀ ਹੋਈ ਮੌਤ, ਪੱਚੀ ਲੋਕ ਹੋਏ ਜ਼ਖਮੀ। ਨਵੇਂ ਸਾਲ 'ਚ ਯੂਪੀਆਈ ਪੇਮੈਂਟ 'ਚ ਟ੍ਰਾਂਜੈਕਸ਼ਨ ਲਿਮਿਟ ਸਣੇ ਹੋਏ ਇਹ ਛੇ ਵੱਡੇ ਬਦਲਾਵ, ਹੁਣ ਇੱਕ ਦਿਨ 'ਚ ਯੂਪੀਆਈ ਤੋਂ ਪੰਜ ਲੱਖ ਰੁਪਏ ਤੱਕ ਹੀ ਕਰ ਸਕਦੇ ਹੋ ਟ੍ਰਾਂਜੈਕਸ਼ਨ। ਡਬਲਯੂ ਐਫ ਆਈ ਦਾ ਸੰਕਟ ਹੋਰ ਗਹਿਰਾਉਣ ਦੀ ਸੰਭਾਵਨਾ, ਸੰਜੇ ਸਿੰਘ ਨੇ ਮੰਤਰਾਲੇ ਵੱਲੋਂ ਮੁਅੱਤਲੀ ਦੇ ਹੁਕਮ ਮੰਨਣ ਤੋਂ ਕੀਤਾ ਇਨਕਾਰ। ਅੰਬਾਲਾ 'ਚ ਬਣੇਗੀ ਐਨਸੀਡੀਸੀ ਦੀ ਲੈਬ, Punjab, ਹਿਮਾਚਲ ਸਮੇਤ ਹੋਰ ਚਾਰ ਸੂਬਿਆਂ ਦੇ ਮਰੀਜ਼ਾਂ ਨੂੰ ਮਿਲੇਗਾ ਲਾਭ। ਚੌਦਾਂ ਕਰੋੜ ਰੁਪਏ ਦੀ ਲਾਗਤ ਨਾਲ ਕਰੀਬ ਚਾਰ ਏਕੜ 'ਚ ਬਣੇਗੀ ਲੈਬ। ਜਾਪਾਨ 'ਚ ਰਨਵੇ ਤੇ ਦੋ ਜਹਾਜ਼ਾਂ ਦੀ ਹੋਈ ਟੱਕਰ, ਪੰਜ ਲੋਕਾਂ ਦੀ ਮੌਤ, ਤਿੰਨ ਸੌ ਉਨਾਸੀ ਯਾਤਰੀਆਂ ਨੂੰ ਸੁਰੱਖਿਅਤ ਕੱਢਿਆ ਗਿਆ ਬਾਹਰ। ਕਰਜ਼ਾ ਚੁੱਕ ਦੁਬਈ ਗਏ ਪੰਜਾਬੀ ਨੂੰ ਮੌਤ ਦੀ ਸਜ਼ਾ, ਪੰਜਾਹ ਲੱਖ ਲੱਗੀ ਜਾਨ ਦੀ ਕੀਮਤ, ਮਾਂ ਲਾ ਰਹੀ ਮਦਦ ਦੀ ਗੁਹਾਰ। ਵਿਦੇਸ਼ ਜਾਣ ਦੇ ਚਾਹਵਾਨ ਨੌਜਵਾਨਾਂ ਲਈ ਬੁਰੀ ਖਬਰ, ਯੂਕੇ 'ਚ ਸਪਾਊਸ ਵੀਜ਼ਾ ਹੋਇਆ ਬੰਦ, ਹੁਣ ਜੀਵਨ ਸਾਥੀ ਨਾਲ ਨਹੀਂ ਲਿਜਾ ਸਕਣਗੇ ਸਟੂਡੈਂਟ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z news.